ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਪ੍ਰੀਤ ਤੋਂ ਕੰਮ ਕਰਾ ਕਰਾ ਕੇ ਉਸਦੀ ਸੱਸ ਤੇ ਵਿੱਕੀ ਨੇ ਕੀਤਾ ਬੁਰਾ ਹਾਲ, ਤੇ ਫਿਰ ਉਹ ਹੁਣ ਆਪਸ ਵਿੱਚ ਲੜ ਰਹੇ ਆ ਤੇ ਉਸ ਉਹਨਾਂ ਦੀ ਲੜਾਈ ਉਸਦੀ ਭੂਆ ਫੁੱਫੜ ਨੂੰ ਸੁਣ ਜਾਂਦੀ ਹੈ ਤੇ ਫਿਰ ਉਹ ਕਹਿੰਦੇ ਹੈ ਕਿ ਇਹ ਵੀ ਪ੍ਰੀਤ ਬਹੁਤ ਦੁਖੀ ਹੈ, ਤਾਂਹੀਓ ਇਹ ਸਾਡੇ ਨਾਲ ਹੁਣ ਕਲੇਸ਼ ਕਰਦੇ ਆ। ਮੈਂ ਉੱਧਰੋਂ ਵੀ ਮਾੜੀ ਵੱਜ ਗਈ, ਮੈਂ ਉੱਧਰੋਂ ਵੀ ਮਾੜੀ ਵੱਜ ਗਈ। ਤੇ ਪ੍ਰੀਤ ਦੀ ਮਾਰ ਕੁੱਟ ਦਾ ਵੀ ਭੂਆ ਨੂੰ ਹੁਣ ਪਤਾ ਲੱਗ ਗਿਆ ਹੈ ਤੇ ਹੁਣ ਭੂਆ ਫੁੱਫੜ ਦੋਵੇਂ ਜਾਣੇ ਸੋਨੂੰ ਤੇ ਜੀਤਾ ਨੂੰ ਵੀ ਦੱਸਣਗੇ ਸਾਰੀ ਸੱਚਾਈ। ਤੇ ਪ੍ਰੀਤ ਦਾ ਹੁਣ ਬੁਰਾ ਹਾਲ ਹੋ ਰਿਹਾ ਕਿ ਮੈਂ ਆਪਦੇ ਹੱਥੀਂ ਹੀ ਆਪਦੀ ਭਤੀਜੀ ਨੂੰ ਡੋਬ ਦਿੱਤਾ। ਭੂਆ ਹੁਣ ਇਹ ਸੋਚ ਸੋਚ ਕੇ ਪਰੇਸ਼ਾਨ ਹੋ ਰਹੀ ਹੈ, ਨਾਲੇ ਤਾਂ ਮੈਂ ਆਪਦੇ ਭਰਾ ਭਰਜਾਈ ਵੱਲੋਂ ਗਈ ਤੇ ਨਾਲੇ ਹੁਣ ਪ੍ਰੀਤ ਮੇਰੇ ਬਾਰੇ ਕੀ ਸੋਚੂਗੀ, ਤੇ ਮੈਂ ਤਾਂ ਚੰਗਾ ਹੀ ਕਰਾਇਆ ਸੀ ਰਿਸ਼ਤਾ ਤੇ ਹੁਣ ਪ੍ਰੀਤ ਦਾ ਕੀ ਹਾਲ ਹੋ ਗਿਆ। ਤੇ ਹੁਣ ਉਹ ਵਿੱਕੀ ਦਾਜ ਦੀ ਮੰਗ ਕਰ ਰਿਹਾ ਹੈ ਵਾਰੀ ਵਾਰੀ, ਕਿਤੇ ਕਹਿੰਦਾ ਪੈਲੀ ਲੈ ਕੇ ਆ ਤੇ ਕਦੇ ਟੁੱਟੀ ਗੱਡੀ ਦੱਸਦਾ ਹੈ। ਤੇ ਹੁਣ ਉਹ ਸੋਚਦੀ ਹੈ ਕਿ ਮੈਂ ਐਦੂੰ ਤਾਂ ਕੁਆਰੀ ਹੀ ਚੰਗੀ ਸੀ। ਪ੍ਰੀਤ ਨੂੰ ਇਕੱਲੀ ਨੂੰ ਵਿਚਾਰੀ ਨੂੰ ਗੋਹਾ ਕੂੜਾ ਵੀ ਕਰਨਾ ਪੈਂਦਾ ਹੈ। ਹੁਣ ਭੂਆ ਫੁੱਫੜ ਹੁਣੀ ਭਰਜਾਈ ਨੂੰ, ਆਪਣੇ ਭਰਾ ਭਰਜਾਈ ਨੂੰ ਸਾਰੀ ਸੱਚਾਈ ਦੱਸਦੇ ਆ ਤੇ ਦੱਸ ਤੇ ਉਹ ਕਹਿੰਦੀ ਕਿ ਮੈਂ ਤਾਂ ਦੋਵੇਂ ਪਾਸੇ ਹੀ ਫਸ ਗਈ, ਮੈਂ ਤਾਂ ਚੰਗੇ ਵਾਸਤੇ ਸੋਚਿਆ ਸੀ। ਤੇ ਭੂਆ ਫੁੱਫੜ ਨੇ ਜਾ ਕੇ ਸਾਰੀ ਸੱਚਾਈ ਕੰਵਲ ਹੁਣਾਂ ਨੂੰ ਦੱਸੀ ਤੇ ਉਹ ਕਹਿੰਦੇ ਕਿ ਹੁਣ ਵਿੱਕੀ ਦੀ ਤਾਂ ਖੈਰ ਨਹੀਂ, ਹੁਣ ਦੇਖੋ ਵਿੱਕੀ ਦੇ ਕਿਵੇਂ ਪਰੇਡ ਹੁੰਦੀ ਹੈ ਤੇ ਨਾਲੇ ਉਸ ਨੂੰ ਥਾਣੇ ਵੀ ਫੜਾਉਣ ਦੀ ਕੋਸ਼ਿਸ਼ ਕਰਾਂਗੇ। ਹੁਣ ਆਪਾਂ ਦਾਜ ਦੀ ਮੰਗ ਕਰਦਾ ਹੈ ਤੇ ਉਹ ਪ੍ਰੀਤ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ ਤੇ ਹੁਣ ਫਿਰ ਭਰਜਾਈ ਬਹੁਤ ਪਰੇਸ਼ਾਨ ਹੋ ਗਈ।